ਦੋਸਤੋ, ਕੱਲ੍ਹ ਮੇਰੇ ਪਿਤਾ ਜੀ ਨੇ ਮੈਨੂੰ ਡਾਕਟਰ ਸੁਰਜੀਤ ਪਾਤਰ ਜੀ ਦੀ ਇੱਕ ਕਵਿਤਾ ਤੇ ਝਾਤ ਮਰਵਾਈ ਸੀ। ਮੈਨੂੰ ਉਹ ਕਵਿਤਾ ਏਡੀ ਵਧੀਆ ਲੱਗੀ ਕਿ ਮੇਰਾ ਜੀਅ ਕੀਤਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ। ਇਸ ਤਰ੍ਹਾਂ ਡਾਕਟਰ ਸੁਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਵੀ ਮਿਲ ਜੂਗੀ ਅਤੇ ਮੈਂ ਕਵਿਤਾ ਵੀ ਸ਼ੇਅਰ ਕਰ ਦਾਂਗਾ। ਲਓ ਸੁਣੋ ਫਿਰ। ਮਰ ਰਹੀ ਹੈ ਮੇਰੀ ਭਾਸ਼ਾ ਸ਼ਬਦ ਸ਼ਬਦ, ਮਰ ਰਹੀ ਹੈ ਮੇਰੀ ਭਾਸ਼ਾ ਵਾਕ ਵਾਕ। ਅੰਮ੍ਰਿਤ ਵੇਲਾ, ਨੂਰ ਪਹਿਰ ਦਾ, ਧੰਮੀ ਵੇਲਾ, ਪੌ ਫੁਟਾਲਾ, ਛਾਂ ਵੇਲਾ, ਸੂਰਜ ਸਵਾ ਨੇਜ਼ੇ, ਟਿਕੀ ਦੁਪਹਿਰ, ਲੌਢਾ ਵੇਲਾ, ਡਿੱਗਰ ਵੇਲਾ, ਲੋਏ ਲੋਏ, ਸੂਰਜ ਖੜ੍ਹੇ ਖੜ੍ਹੇ, ਤਰਕਾਲਾਂ, ਡੂੰਘੀਆਂ ਛਾਵਾਂ, ਦੀਵਾ ਵੱਟੀ, ਖਾਓ ਪੀਆ, ਕੋੜਾ ਸੋਤਾ, ਢਲਦੀਆਂ ਖਿੱਤੀਆਂ, ਤਾਰੇ ਦਾ ਚੜ੍ਹਾਅ, ਚਿੜੀ ਚੂਕਦੀ ਨਾਲ ਸਾਝਰਾ, ਸੁਵਖਤਾ, ਸਰਘੀ ਵੇਲਾ, ਘੜੀਆਂ, ਪਹਿਰ, ਬਿੰਦ, ਪਲ, ਛਿਣ, ਨਿਮਖ ਵਿਚਾਰੇ ਮਾਰੇ ਗਏ ਇਕੱਲੇ ਟਾਈਮ ਹੱਥੋਂ ਇਹ ਸ਼ਬਦ ਸਾਰੇ, ਸ਼ਾਇਦ ਇਸ ਲਈ ਕਿ ਟਾਈਮ ਕੋਲ ਟਾਈਮ ਪੀਸ ਸੀ। ਸਾਥੀਓ, ਮੈਂ ਆਪਣੇ ਚੈਨਲ ਦੇ ਉੱਪਰ ਸਮੇਂ ਦੇ ਰਿਲੇਟਡ ਇੱਕ ਵੀਡੀਓ ਵੀ ਪਾਈ ਸੀ। ਉਸ ਦੇ ਵਿੱਚ ਮੈਂ ਸਮੇਂ ਦੀ ਛੋਟੀ ਇਕਾਈ ਤੋਂ ਲੈ ਕੇ ਵੱਡੇ ਇਕਾਈ ਤੱਕ ਸਾਰੀ ਜਾਣਕਾਰੀ ਦਿੱਤੀ ਸੀ। ਪਰ ਹੁਣ ਮੈਂ ਸਵੇਰ ਦੇ ਸਮੇਂ, ਦੁਪਹਿਰ ਦੇ ਸਮੇਂ ਅਤੇ ਰਾਤ ਦੇ ਸਮੇਂ, ਅਰਥਾਤ ਸਾਰੇ ਪਹਿਰਾਂ ਬਾਰੇ ਗੱਲ ਕਰਾਂਗਾ। ਮੈਂ ਅਜਿਹੀ ਇੱਦਾਂ ਦੀ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਅੱਛਾ, ਚਲੋ ਮੈਂ ਤੁਹਾਨੂੰ ਦੱਸਦਾ ਕਿ ਮੈਂ ਕਿਹੜੀਆਂ ਕਿਹੜੀਆਂ ਵੀਡੀਓ ਪਾਈਆਂ ਨੇ। 1 ਮਿੰਟ ਰੁਕੋ। ਸਾਥੀਓ ਦੇਖੋ, ਮੈਂ ਤਾਸ਼ ਦੇ ਵਿੱਚ ਲੁਕੇ ਜ਼ਿੰਦਗੀ ਦੇ ਗੁੱਝੇ ਰਾਜ਼, ਲੋਕ ਖੇਡਾਂ ਦੇ ਗੁੱਝੇ ਭੇਦ, ਸਮਾਂ, ਇੱਕ ਕਵਿਤਾ ਦੇ ਵਿੱਚ ਕਹਾਣੀ ਵਗੈਰਾ ਵਗੈਰਾ ਬਹੁਤ ਵੀਡੀਓ ਪਾਈਆਂ ਨੇ। ਜਿਵੇਂ ਹੁਣ ਤੁਸੀਂ ਸੰਮਾਂ ਵਾਲੀ ਡਾਂਗ ਦੀ ਵੀਡੀਓ ਨੂੰ ਦੇਖ ਲਓ, ਉਸ ਦੇ ਵਿੱਚ ਮੈਂ ਪੰਜਾਬੀ ਕਲਚਰ ਦੇ ਰਿਲੇਟਡ ਸੰਮਾਂ ਵਾਲੀ ਡਾਂਗ ਦੇ ਬਾਰੇ ਦੱਸਿਆ ਹੈ ਕਿ ਉਸ ਦੇ ਵਿੱਚ ਪਿੱਤਲ ਦੇ ਕੋਕੇ ਲੱਗੇ ਹੁੰਦੇ ਹਨ ਅਤੇ ਉਸਨੂੰ ਕਾਲਾ ਰੰਗ ਕਰ ਕੇ ਸੰਮਾਂ ਵਾਲੀ ਡਾਂਗ ਬਣਾ ਦਿੱਤਾ ਜਾਂਦਾ ਹੈ। ਤੇ ਆਲੋ ਅਰਖ ਦੇ ਵਿੱਚ ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਉਹਦੇ ਪਰਿਵਾਰ ਬਾਰੇ ਉਹਨਾਂ ਦੇ ਮੈਂ ਪੂਰਾ ਦੱਸਿਆ ਵਾ ਕਿ ਉਹਨਾਂ ਦਾ ਮਤਲਬ ਕਿ ਕੀ ਕੀ ਇਤਿਹਾਸ ਸੀਗਾ ਪਿੰਡ ਆਲੋ ਅਰਖ ਬਾਰੇ। ਫਿਰ ਮੈਂ ਸਭ ਤੋਂ ਪਹਿਲਾਂ ਆਪਣਾ 31 ਦਸੰਬਰ ਨੂੰ ਇੱਕ ਸ਼ੋਰਟ ਪਾਇਆ ਸੀਗਾ। ਉਸ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਚੈਨਲ ਦੇ ਨਾਲ ਜੁੜਨ ਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਸੀ। ਤੇ ਫਿਰ ਮੇਰੀ ਵੀਡੀਓ ਆਈ ਸਮਾਂ। ਮੈਂ ਸਮਾਂ ਦੇ ਵਿੱਚ ਛੋਟੀ ਇਕਾਈ ਤੋਂ ਲੈ ਕੇ ਸਮੇਂ ਦੀ ਵੱਡੀ ਇਕਾਈ ਤੱਕ ਸਾਰੇ ਤੁਹਾਡੇ ਨਾਲ ਮੈਂ ਇੰਸਟਰਕਸ਼ਨਸ ਦਿੱਤੀਆਂ ਸੀ।
ਫਿਰ ਲੋਕ ਖੇਡਾਂ ਦੇ ਗੁੱਝੇ ਭੇਦ, ਉਹਦੇ ਵਿੱਚ ਮੈਂ ਖੱਡੇ, ਅਰਥਾਤ ਜਿਹਨੂੰ ਅਸੀਂ ਸਟੈਪੂ ਵੀ ਕਹਿ ਲੈਂਦੇ ਹਾਂ, ਉਸਦਾ ਕੁੜੀਆਂ ਦੇ ਨਾਲ ਕੀ ਸੰਬੰਧ ਹੈ, ਮੈਂ ਉਹਦੇ ਬਾਰੇ ਵੀ ਦੱਸਿਆ ਸੀ। ਫਿਰ ਮੈਂ ਕਵਿਤਾ ਦੇ ਵਿੱਚ ਕਹਾਣੀ ਪਾਈ ਸੀਗੀ, ਜਿਸ ਦੇ ਵਿੱਚ ਮੈਂ ਇੱਕ ਮੁੰਡਾ ਇੱਕ ਸੀ ਆਜੜੀ, ਸੁੰਦਰ ਛੈਲ ਜਵਾਨ, ਤੁਸੀਂ ਮੇਰੀ ਉਹ ਕਵਿਤਾ ਸੁਣ ਕੇ ਦੇਖਿਓ। ਫਿਰ ਮੈਂ ਪਾਈ ਤਾਸ਼ ਦੀ ਇੱਕ ਵੀਡੀਓ, ਜਿਸ ਦੇ ਵਿੱਚ ਮੈਂ ਤਾਸ਼ ਦੇ ਵਿੱਚ ਜੋਕਰ, ਦੁੱਕੀ, ਤਿੱਕੀ, ਚੌਕੀ, ਪੰਜੀ, ਛਿੱਕੀ, ਸੱਤੀ, ਅੱਠੀ, ਨੈਲਾ, ਦੈਲਾ, ਗੋਲਾ, ਬੇਗੀ, ਬਾਦਸ਼ਾਹ, ਯੱਕੇ, ਬਹੁਤ ਸਾਰੇ ਪੱਤਿਆਂ ਦੇ ਵੀ ਦੱਸੇ ਸੀਗੇ ਗੁਣ। ਤੇ ਫਿਰ ਮੈਂ ਇੱਕ ਰੱਤੀ ਦੀ ਵੀਡੀਓ ਵੀ ਪਾਈ ਸੀ ਕਿ ਉਹ ਰੱਤੀ ਨੂੰ ਸੁਨਿਆਰ ਵਗੈਰਾ ਸਾਰੇ ਯੂਜ਼ ਕਰਦੇ ਹਨ, ਉਸ ਦਾ ਅੱਗੇ ਕੀ ਤੋਲਾ, ਮਾਸਾ, ਰੱਤੀ, ਸਾਰੇ ਉਸ ਨੂੰ ਕਿਵੇਂ ਕਿਵੇਂ ਯੂਜ਼ ਕੀਤਾ ਜਾਂਦਾ ਹੈ, ਉਸ ਦੇ ਬਾਰੇ ਵੀ ਦੱਸਿਆ ਸੀ। ਫਿਰ ਮੇਰੀ ਪੰਜਾਬ ਦਾ ਵਿਰਸਾ, ਉਸ ਦੇ ਵਿੱਚ ਮੇਰੀਆਂ ਬਹੁਤ ਸਾਰੀਆਂ ਫੋਟੋਆਂ ਸੀ। ਉਹ ਮੈਂ PAU ਦੇ ਇੱਕ ਉਹ ਸੀਗਾ, ਕੀ ਕਹਿੰਦੇ ਆ ਉਹਨੂੰ, ਮਿਊਜ਼ੀਅਮ ਕਹਿ ਲਓ, ਮਿਊਜ਼ੀਅਮ ਦੇ ਨਾਲ ਮੈਂ ਫੋਟੋ ਖਿਚਾ ਕੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ ਇੱਕ ਵੀਡੀਓ ਦੇ ਰੂਪ ਵਿੱਚ। ਤੇ ਫਿਰ ਪੱਤਲ ਕਾਵਿ, ਉਸ ਦੇ ਵਿੱਚ ਜਿਵੇਂ ਜੰਜ ਛੁਡਾਣੀ, ਜੰਜ ਬੰਨ੍ਹਣੀ ਕਿਵੇਂ ਹੁੰਦੀ ਹੈ, ਉਸ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਸੀ। ਤੇ ਹੁਣ ਮੈਂ ਸਮੇਂ ਦੇ ਬਾਰੇ ਇੱਕ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ।